ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੱਡਾ ਘਰ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਸੇਲ ਕਰਨਾ ਹੋਵੇ ਜਾਂ ਕਦੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨੰਬਰ 98783 93488 ਆ ਜੀ। ਤਸੱਲੀ ਪਰਖ ਤੁਸੀਂ ਆਏ ਕਰਨੀ ਆ, ਸੋਇਆ ਸੋਇਆ ਨਗ ਦਾ ਚੋ ਕੇ ਲਵੋ, ਜੇ ਗੱਭਣਾ ਚੇਪਾ ਕੇ ਚੰਗੀ ਤਰ੍ਹਾਂ ਪਾਸ ਕਰਕੇ ਲਵੋ। ਤੇ ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਫੈਸ਼ਨਲ ਜਾਣਕਾਰੀ ਆ ਦੋਵਾਂ ਵਹਿੜਾਂ ਬਾਰੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਈਏ ਬਾਈ।
ਨਾਮ ਆਪਣਾ ਹੈਪੀ ਆ ਜੀ।
ਇੱਕ ਮੈਂ ਸ਼ੁਰੂ ਕਰ ਲਈ ਵੱਡੀ ਵਹਿੜ ਤੋਂ ਬਾਈ, ਕਿਹੜਾ ਸੂਆ ਇਹ?
ਇਹ ਵੀਰੇ ਦੂਜਾ ਸੂਆ।
ਸੂਈ ਆ ਕਿ ਸੂਣ ਵਾਲੀ ਆ?
ਇਹ ਵੀਰੇ ਤੋਕੜ ਆ।
ਠੀਕ ਹੈ ਜੀ।
ਹਾਂਜੀ।
ਦੁੱਧ ਜਿਹੜਾ ਬਈ ਕੰਡੇ ਵਾਲਾ?
9 ਲੀਟਰ ਆ ਬਈ।
ਦੋ ਟਾਈਮ ਚੋ ਲਵੇ ਕੋਈ?
ਹਾਂਜੀ, ਚੋ ਲੇ।
ਸੂਈ ਨੂੰ ਸਮਾਂ ਕੋਈ?
ਸਮਾਂ ਆਪਣੇ ਕੋਲ ਗਾਂਵ ਆਈ ਆ ਬਈ।
ਠੀਕ ਆ। ਟੀਕਾ ਟੂਕਾ ਦਾ ਕੋਈ ਭਰਾਏ ਦਾ?
ਨਹੀਂ ਵੀਰੇ, ਟੀਕਾ ਨਹੀਂ ਭਰਾ, ਹੀਟ ਚ ਆ ਇਸ ਟਾਈਮ ਹੁਣ।
ਠੀਕ ਆ।
ਹਾਂਜੀ।
ਤੋਰ ਲਈ। ਲਓ ਵੀ ਦੋਸਤੋ, ਵੱਡੀ ਵੁੱਡੀ ਬਹੁਤ ਆ, ਬਾਈ ਦੀ ਇਮਾਨਦਾਰੀ ਆ। ਬਾਈ ਕਹਿੰਦਾ ਬਾਈ ਟੀਕਾ ਟੂਕਾ ਕੋਈ ਨਹੀਂ ਭਰਾਇਆ ਵੇ, ਹੀਟ ਚ ਆ ਤੇ ਨਹੀਂ ਆਮ ਹਰੇਕ ਬੰਦੇ ਕਹਿੰਦਾ ਵੀ 40 ਦਿਨ ਹੋ ਗਏ ਬਣੀ ਨੂੰ, 50 ਦਿਨ ਹੋ ਗਏ। ਕੱਦ ਕਾਠ ਚੰਗਾ ਵੱਡਾ, ਫੁੱਲ ਵੱਡਾ ਵਾ, ਕੋਈ ਛੋਟੀ ਜਿਹੀ ਨਹੀਂ ਗੀ। ਵਜਨ ਵਜਨ ਚੰਗਾ ਵਾ, ਥਣਾ ਸਾਈਜ਼ ਹੱਥੀਂ ਚਵਾਈ ਵਾਲਾ, ਮੁੱਠੀ ਵਾਲਾ ਤੋਕੜ ਗਾਂ, ਦੁੱਧ 9 ਕਿਲੋ ਕੰਡੇ ਵਾਲਾ, ਬਹੁਤ ਚੰਗਾ ਹੱਥੀਂ ਚਵਾਈ ਵਾਲਾ ਗੁਲਾਬੀ ਥਣ ਹੈਗਾ। ਤੁਸੀਂ ਵੇਖ ਸਕਦੇ ਹੋ ਜੀ, ਥਣਾ ਸਾਈਜ਼ ਚੰਗਾ ਵਾ, ਨਾ ਵੱਡਾ ਤੇ ਨਾ ਛੋਟਾ ਵਾ, ਫਿਟਿੰਗ ਵਾਲਾ ਹਵਾਨਾ ਵਾ। ਫੇਸ ਕੁਆਲਿਟੀ ਚੈੱਕ ਕਰ ਲਓ। ਲੈ ਚੱਲੀ ਬਾਈ, ਸੋਹਣੀ ਆ, ਬੋਦੀ ਆ। ਲੈ ਚੱਲ। ਪ੍ਰਿੰਟ ਪ੍ਰੁੰਟ ਵੱਛੀ ਦਾ ਬਹੁਤ ਚੰਗਾ ਵਾ ਤੇ ਦੁੱਧ ਕੰਡੇ ਲਾਉਂਦੀ 9 ਕਿਲੋ ਵਾ। ਤੁਸੀਂ ਆ ਦੋ ਟਾਈਮ ਭਲਾ ਚਾਰ ਟਾਈਮ ਬਾਈ ਦੇ ਘਰੇ ਚੋ ਕੇ ਲੈ ਜਾਣੀ ਹੈ, ਤਸੱਲੀ ਪਰਖ ਤੁਸੀਂ ਆਏ ਕਰਨੀ ਹੈਗੀ। ਮੁੱਲ ਬਾਈ ਇਹਦਾ?
ਮੁੱਲ ਬਈ ਇਹਦਾ 25, ਆਪਾਂ 24,000 ਦੀ ਦੇ ਦਾਂਗੇ।
ਠੀਕ ਆ ਦੋਸਤੋ, ਜਮਾਂ ਜਾਇਜ਼ ਮੁੱਲ ਆ, ਮੁੱਲ 25,000 ਆ, ਬਾਈ ਇਹਦਾ ਆਪਾਂ 24,000 ਦੀ ਦੇ ਦੇਣੀ ਹੈਗੀ। ਜੇ ਵੱਛੀ ਵੀ ਲੈਂਦੇ ਆਪਾਂ 15-16 ਹਜ਼ਾਰ ਤੋਂ ਘੱਟ ਤਾਂ ਵੱਛੀ ਵੀ ਨਹੀਂ ਆਉਂਦੀ ਗੀ, ਪਰ ਤੁਹਾਨੂੰ ਅੱਜ ਵਹਿੜ ਮਿਲਦਾ ਤਾਂ 9 ਕਿਲੋ ਦੁੱਧ ਮਿਲ ਜਾਣਾ ਵਾ। ਚੰਗਾ ਟੀਕਾ ਠੀਕ ਆ, ਚੰਗਾ ਟੀਕਾ ਭਰਾ ਦਿਓਗੇ ਤਾਂ ਰਹਿ ਜਾਣਾ, ਰਹਿੰਦੇ ਆ ਇਹ ਪਸ਼ੂ ਅੱਜ ਕੱਲ੍ਹ, ਕੋਈ ਦਿਨ ਸੰਗੇ ਆ ਗਏ ਹੁਣ, ਟੀਕਾ ਭਰਾਓਗੇ ਗਾਂਹ ਪਸ਼ੂ ਰਹਿਣਾ, ਹੀਟ ਦੇ ਵਿੱਚ ਹੈਗੀ ਆ, ਜਾਂ ਤਾਂ ਟੀਕਾ ਭਰਾ ਦਿਓ ਰਹਿ ਜੂਗੀ, ਨਾਲੇ ਦੁੱਧ ਦੇਈ ਜਾਊਗੀ ਗਰਮੀ ਗਰਮੀ।
ਬਹੁਤ ਆ ਬਾਈ ਯਾਰ। ਬਹੁਤ ਸੀ।
ਜੇ ਰਹਿ ਗਈ ਤਾਂ ਤੁਹਾਨੂੰ ਪਤਾ ਵੀ ਕਿੰਨੇ ਰੁਪਈਆਂ ਦੀ ਇਹ ਵਹਿੜ ਤਿਆਰ ਹੋਣੀ ਆ, ਵੱਡੀ ਵੱਡੀ ਬਹੁਤ ਆ ਗਈ। ਮਤਲਬ ਸਿਰਫ 24,000 ਰੁਪਈਆ, ਕੋਈ ਛੋਟ ਛੱਪਾ ਹੋਰ ਵੀ ਤੁਹਾਨੂੰ ਬਾਈ ਕਰ ਦੂਗਾ। ਦੋ ਨੰਬਰ ਤੇ ਬਾਈ।
ਇਹ ਵੀਰੇ ਮੂੰਹੋਂ ਖੀਰੀ ਆ, ਸਾਹੀਵਾਲ।
ਠੀਕ ਹੈ ਜੀ।
ਹਾਂਜੀ, ਇਹ ਵੀ ਤੋਕੜ ਆ।
ਠੀਕ ਹੈ, ਦੁੱਧ ਕੰਡੇ ਵਾਲਾ?
ਦੁੱਧ ਵੀਰੇ ਇਹਦੇ ਥੱਲੇ 8 ਕਿਲੋ ਆ।
ਠੀਕ ਆ, ਠੰਡੀ ਸੀਲ ਆ ਬਾਈ?
ਹਾਂਜੀ।
ਆ ਤੋਰ ਲਈ ਮਾੜੀ ਜੀ। ਲਓ ਵੀ ਦੋਸਤੋ, ਸਾਹੀਵਾਲ ਦੰਦੋਂ ਖੀਰੀ ਆ, ਬੱਚਾ ਹੀ ਆ ਹਜੇ ਇਹ। ਲੈ ਬਾਈ ਕੱਢ ਲਈ ਬਾਹਰ ਨੂੰ। ਦੋਸਤੋ, ਸਾਹੀਵਾਲ ਆ, ਦੰਦੋਂ ਖੀਰੀ ਆ, ਬੱਚਾ ਹੀ ਆ ਹਜੇ। ਦੁੱਧ ਜਿਹੜਾ ਕੰਡੇ ਵਾਲਾ 8 ਕਿਲੋ ਤੋਕੜ ਆ, ਜਿਹੜਾ ਤੁਸੀਂ ਦੋ ਟਾਈਮ ਭਲਾ ਚਾਰ ਟਾਈਮ ਭਲਾ ਛੇ ਟਾਈਮ ਬਾਈ ਦੇ ਘਰੇ ਚੋ ਲੈਣਾ ਵਾ। ਠੰਡੀ ਸੀਲ ਆ ਗਈ ਤੇ ਵੇਖ ਸਕਦੇ ਹੋ ਕੱਦ ਕਾਠ ਚੰਗਾ, ਵਜਨ ਵਜਨ ਬਹੁਤ ਆ, ਪਲੀ ਪੁਲੀ ਚੰਗੀ ਹੈਗੀ ਆ। ਥਣਾ ਸਾਈਜ਼ ਬਹੁਤ ਚੰਗਾ, ਹੱਥੀਂ ਚਵਾਈ ਵਾਲਾ।
ਚਵਾਈ ਚੁਵੀ ਬਹੁਤ ਚੰਗੀ।
ਵੀ ਲੱਗੀ ਬਈ ਪੋਲੀ।
ਠੀਕ ਆ, ਪੋਲੀ ਚਵਾਈ ਬਾਈ ਇਹਦਾ, ਹੱਥੀਂ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ। ਹਵਾਨੇ ਸੋਹਣੇ ਦੋਵਾਂ ਵੈੜਾਂ ਦੇ ਬਹੁਤ ਚੰਗੇ ਆ, ਫਿਟਿੰਗ ਵਾਲੇ ਹਵਾਨੇ, ਟੁੱਟ ਮੇਲਾ ਮੁਕੰਮੇ ਹਵਾਨੇ ਨਹੀਂਗੇ। ਸਾਹੀਵਾਲ ਦੁੱਧ ਹੋਊਗਾ ਮੱਝਾਂ ਵਰਗਾ ਚਿੱਟਾ ਜਮਾਂ, ਤੇ ਫੈਂਟ ਫੂੰਡ ਤੁਹਾਨੂੰ ਪਤਾ ਹੀ ਹੈ ਸਾਹੀਵਾਲ ਦੀ ਫੈਂਟ ਕਿੰਨੀ ਆਉਂਦੀ ਹੈਗੀ, ਤੇ ਲੋਕ ਵੀ ਕਹਿੰਦੇ ਵੀ ਸਾਹੀਵਾਲ ਦੁੱਧ ਘਰੇ ਪੀਣਾ ਚਾਹੀਦਾ, ਵਰਤਣਾ ਚਾਹੀਦਾ ਵਾ। ਮੁੱਲ ਬਾਈ ਇਹਦਾ?
ਮੁੱਲ ਇਹਦਾ 25 ਆ, ਇਹ ਵੀ 24 ਦੀ ਦੇ ਦਾਂਗੇ।
ਲੈ ਦੋਸਤੋ, ਜਮਾਂ ਜਾਇਜ਼ ਮੁੱਲ ਆ, ਮੁੱਲ ਇਹਦਾ ਹੀ 25 ਆ, ਬਾਈ ਕਹਿੰਦਾ 24 ਦੇ ਦਿਆਂਗੇ। ਇਹਦੋਂ ਸਸਤੇ ਭਾਅ 'ਚ ਮੈਂ ਤਾਂ ਨਹੀਂ ਮੰਨਦਾ ਵੀ ਕਿ ਤੁਹਾਨੂੰ ਦੇ ਦੂਗਾ ਕੋਈ ਬੰਦਾ ਪਸ਼ੂ ਕੋਈ। ਵੱਛੀਆਂ ਵਾਲੇ ਭਾਅ ਜਮਾਂ ਛੋਟੇ ਛੋਟੇ, 25,000 ਮੁੱਲ ਆ, 24,000 ਦੀ ਮੈਂ। ਫੇਸ ਕੁਆਲਿਟੀ ਬਹੁਤ ਚੰਗੀ ਆ, ਬੱਚਾ ਹੀ ਆ ਹਜੇ, ਦੁੱਧ 8 ਕਿਲੋ ਕੰਡੇ ਵਾਲਾ ਵਾ, ਹੱਥੀਂ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ, ਠੰਡੀ ਸੀਲ ਆ ਬਾਈਆਂ ਦਾ। ਜਿਹੜੇ ਦੋ ਟਾਈਮ ਵਾਲਾ ਚਾਰ ਦੇ ਬਾਈ ਦੇ ਘਰ ਜ਼ਰੂਰ ਚੋ ਲਿਓ, ਉਹ ਤੁਹਾਡੀ ਜ਼ਿੰਮੇਵਾਰੀ ਹੈਗੀ। ਅੱਜ ਦੀ ਵੀਡੀਓ 'ਚ ਬਾਈ ਦੇ ਦੋ ਨਗ ਸੇਲ ਦੋਵੇਂ ਜਾਣ ਕੇ ਤੁਹਾਨੂੰ ਲੈਤੀ ਹੈਗੀ। ਇੱਕ ਨੰਬਰ ਤੇ ਬਹੁਤ ਚੰਗੀ ਜਦ ਵਾਲੀ ਵੈੜ, ਦੁੱਧ 9 ਕਿਲੋ, 24,000 ਤੁਹਾਨੂੰ ਮਿਲ ਜਾਣੀ ਹੈਗੀ। ਇਹ ਵੀ ਤੋਕੜ ਆ ਗਈ। ਤੇ ਇੱਕ ਆ ਸਾਹੀਵਾਲ ਵੈੜ ਆ ਗਈ, ਦੁੱਧ ਥੱਲੇ 8 ਕਿਲੋ, ਇਹ ਤੁਹਾਨੂੰ 25,000 ਮੁੱਲ ਆ, 24,000 ਤੁਹਾਨੂੰ ਇਹ ਮਿਲ ਜਾਣੀ ਆ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ।